ਨੜਿੰਨਵੇਂ ਦੇ ਵਿੱਚ ਬਲੇਜ਼ਰ ਦਿੰਦੇ ਆ ਜੀ।
ਕਿਵੇਂ?
ਨੜਿੰਨਵੇਂ ਦੇ ਵਿੱਚ ਦਵਾਂਗੇ ਜੀ ਬਲੇਜ਼ਰ।
ਨੜਿੰਨਵੇਂ ਕਹਿ ਰਹੇ ਹੋ ਸਰ?
ਹਾਂਜੀ, ਨੜਿੰਨਵੇਂ ਦੇ ਵਿੱਚ ਦਵਾਂਗੇ।
ਕਿਉਂ, ਕੀ ਗੱਲ ਹੋ ਗਈ?
ਔਰ ਇੱਕ ਚੀਜ਼ ਹੋਰ ਦੱਸਦੇ ਆ ਵੀਰੇ, ਸਾਰਾ ਵੈਲਵਟ ਦਵਾਂਗੇ ਜੀ। ਵੈਲਵਟ ਦਾ ਬਲੇਜ਼ਰ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ, ਠੀਕ ਹੈ।
ਵਾਓ
ਕਈ ਵਾਰ ਕਿਹਾ ਕੋਈ ਲੇਡੀਜ਼, ਕੋਈ ਜੈਂਟਸ, ਕੋਈ ਕੋਟ ਦੇਖਣੇ ਆ, ਫਲੱਫੀ ਕੋਟ ਦੇਖਣੇ ਆ, ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ, ਠੀਕ ਹੈ ਜੀ, ਨੜਿੰਨਵੇਂ ਦੇ ਵਿੱਚ ਦਵਾਂਗੇ।
ਸਰ, ਕੀ ਕਰ ਰਹੇ ਹੋ ਤੁਸੀਂ? ਐ ਦੱਸੋ, ਨੜਿੰਨਵੇਂ ਕਹਿ ਰਹੇ ਹੋ, ਦੁਕਾਨਦਾਰ ਦਾ ਕੀ ਹਾਲ ਹੋਊਗਾ?
ਨੜਿੰਨਵੇਂ ਦਾ ਦੇਖੋ ਜੀ, ਵੱਡੇ ਸਾਈਜ਼, ਕੋਈ ਛੋਟੇ ਵੱਡੇ, ਸਾਡੇ ਕੋਲ ਹਰ ਇੱਕ ਸਾਈਜ਼ ਦੇ ਆ ਗਏ ਜੀ। ਕੋਟ ਹਰ ਇੱਕ ਸਾਈਜ਼ ਦੇ ਨੇ ਸਾਡੇ ਕੋਲ, ਨੜਿੰਨਵੇਂ ਦੇ ਵਿੱਚ ਦਵਾਂਗੇ।
ਵਾਓ
ਨੜਿੰਨਵੇਂ ਦੇ ਵਿੱਚ ਜੀ
ਸਰ, ਸੇਲ ਵਾਲੇ ਵੀ ਇੰਨਾ ਸਸਤਾ ਲਾ ਰਹੇ ਕਿ ਜਿਹੜਾ ਤੁਸੀਂ ਕਰੀ ਜਾਂਦੇ ਹੋ ਜੀ।
ਕੋਈ ਵੀ ਦਿੰਦਾ ਜੀ, ਆਪਾਂ ਹੀ ਦਵਾਂਗੇ ਵੀਰੇ। ਨੜਿੰਨਵੇਂ ਦੇ ਵਿੱਚ ਬਲੇਜ਼ਰ ਦਵਾਂਗੇ, ਕੋਟ ਦਵਾਂਗੇ। ਨਮਸਕਾਰ ਜੀ, ਬਰਨਾਲਾ ਨੜਿੰਨਵੇਂ ਤੋਂ ਸੀਗੇ ਜੀ। ਤੁਹਾਨੂੰ ਅੱਜ ਥੋੜ੍ਹੀਆਂ ਜਿਹੀਆਂ ਆਈਟਮਾਂ ਅਸੀਂ ਹੋਰ ਦਿਖਾਣੀਆਂ ਸੀਗੀਆਂ। ਤਾਂ ਡਸਟਬਿਨ ਆ ਗਿਆ ਬਾਲ ਪਾਉਣ ਵਾਸਤੇ ਜੀ, ਠੀਕ ਹੈ ਜੀ।
ਜੀ
ਪੂਰਾ ਟੌਪ ਦਾ ਡਸਟਬਿਨ ਹੈ, ਪੈਡਲ ਵਾਲਾ ਡਸਟਬਿਨ ਹੈ, ਨੜਿੰਨਵੇਂ ਦੇ ਵਿੱਚ ਆ ਗਿਆ ਵੀਰੇ।
ਸਰ, ਨੜਿੰਨਵੇਂ ਕਹਿ ਰਹੇ ਹੋ ਤੁਸੀਂ?
ਹਾਂਜੀ, ਨੜਿੰਨਵੇਂ ਦੇ ਵਿੱਚ ਦਵਾਂਗੇ। ਔਰ ਦੂਸਰੀ ਗੱਲ, ਇੱਕ ਗੱਲ ਹੋਰ ਦੱਸਦਾ ਵੀਰੇ, ਬਿਲਕੁਲ ਪਹਿਲਾਂ ਨਾ ਛੋਟਾ ਸਾਈਜ਼ ਆਉਂਦਾ ਸੀਗਾ, ਪਤਾ ਕੀ ਆ, ਜਿਹੜੇ ਦੂਸਰੇ ਸਟੋਰ ਵਾਲੇ ਬਿਲਕੁਲ ਛੋਟਾ ਛੋਟਾ ਡਸਟਬਿਨ ਵੇਚਦੇ ਨੇ, ਜਿਹੜਾ ਆਪਣੇ ਡਸਟਬਿਨ ਦਾ ਸਾਈਜ਼ ਆ ਪੂਰਾ ਵੱਡਾ ਸਾਈਜ਼ ਹੋਊਗਾ, ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ।
ਜੀ ਹਾਂਜੀ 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 ਜੀ ਜੀ ਸਰ।
ਕਹਿੰਦੇ ਹੁੰਦੇ ਨੇ ਜੀ, ਠੀਕ ਹੈ ਜੀ।
ਹਾਂਜੀ,
ਨੜਿੰਨਵੇਂ ਦੇ ਵਿੱਚ ਤਿੰਨ ਪੀਸਾਂ ਦਾ ਸੈੱਟ ਆ ਗਿਆ ਜੀ, ਨੜਿੰਨਵੇਂ ਨੜਿੰਨਵੇਂ ਦੇ ਵਿੱਚ ਹੀ ਦਵਾਂਗੇ ਵੀਰੇ।
ਨੜਿੰਨਵੇਂ ਚ। ਵਾਓ।
ਇਹ ਦੇਖਣੀ ਹੋਵੇ ਵੀਰੇ, ਠੀਕ ਹੈ ਜੀ, ਪੂਰੀ ਟੌਪ ਦੀ ਉੱਚੀ ਪੀੜ੍ਹੀ ਆ ਗਈ ਜੀ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਿੰਦੇ ਆ ਵੀਰੇ।
ਹਾਂਜੀ ਵਾਓ
ਇੱਕ ਆਪਣੇ ਕੋਲ ਵੀਰੇ ਪੀੜ੍ਹੀ ਵਾਲੀ ਆ ਗਈ ਜੀ, ਠੀਕ ਹੈ ਜੀ, ਇਹ ਵੀ ਫਰੈਸ਼ ਦੀ ਪੀੜ੍ਹੀ ਆ ਗਈ ਜੀ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਿੰਦੇ ਆ ਵੀਰੇ।
ਜੀ
ਨੜਿੰਨਵੇਂ ਦੇ ਵਿੱਚ ਦਿੰਦੇ ਆ, ਫਰੈਸ਼ ਦੀ ਪੀੜ੍ਹੀ ਆ ਗਈ ਪੂਰੀ। ਇੱਕ ਨੰਬਰ ਟੇਬਲ ਆ ਗਿਆ ਵੀਰੇ, ਟੇਬਲ ਆ ਵੱਡਾ ਬੈਠਣ ਵਾਸਤੇ, ਜਿਵੇਂ ਥੱਲੇ ਰੱਖੋਗੇ ਪੂਰਾ ਵੱਡਾ ਸਾਈਜ਼ ਹੋਊਗਾ।
ਜੀ ਸਰ। ਜੀ
ਕਈ ਲੇਡੀਜ਼ ਜਿਵੇਂ ਕਰਦੇ ਨੇ, ਜਿਵੇਂ ਕੋਈ ਸਿਲਾਈ ਕਰਦੇ ਆ, ਕੋਈ ਟੇਬਲ ਦੇ ਮੂਹਰੇ ਲਾਣਾ, ਨੜਿੰਨਵੇਂ ਦੇ ਵਿੱਚ ਦਿੰਦੇ ਆ, ਪੂਰਾ ਟੌਪ ਦਾ ਟੇਬਲ ਹੋਊਗਾ ਹੈਵੀ ਦੇ ਵਿੱਚ।
ਹਾਂਜੀ ਹਾਂਜੀ ਜੀ
ਵੀਰੇ ਦਰਾਜ਼ ਆ ਗਈ ਜੀ, ਠੀਕ ਹੈ ਜੀ। ਪਹਿਲਾਂ ਚਾਰ ਸ਼ੈਲਫ ਵਾਲਾ ਤਾਂ ਤੁਹਾਨੂੰ ਪਹਿਲਾਂ ਪਿਛਲੀ ਵਾਰ ਵੀ ਮੈਂ ਦਿਖਾਇਆ ਸੀ ਵੀ ਚਾਰ ਸ਼ੈਲਫ ਵਾਲਾ, ਤਿੰਨ ਵਾਲਾ ਵੀ ਆ ਗਿਆ ਆਪਣੇ ਕੋਲ, ਤਿੰਨ ਵਾਲਾ ਵੀ ਆ ਗਿਆ, ਨੜਿੰਨਵੇਂ ਦੇ ਵਿੱਚ ਆ ਗਿਆ।
ਜੀ ਐਕਟਰ ਤਿੰਨ ਵਾਲਾ ਵੀ ਆ ਗਿਆ
ਇਹ 'ਚ ਥੋੜਾ ਵੱਧ ਸਮਾਨ ਰੱਖਿਆ ਜਾਂਦਾ। ਕਹਿੰਦਾ ਵੀਰੇ ਆਪਣੇ ਕੋਲ ਬੈਸਟ ਦਾ ਜੱਗ ਆਇਆ ਜੀ,
ਜੀ। ਸਰ, ਇਹਦਾ ਗਲਾਸ ਵੀ ਫ੍ਰੀ ਹੈ?
ਗਲਾਸ, ਦੋ ਗਲਾਸ ਫ੍ਰੀ ਦੇਵਾਂਗੇ। ਔਰ ਇੱਕ ਗੱਲ ਹੋਰ ਆ ਵੀਰੇ, ਇਹ ਜਿਹੜੀ ਕੰਪਨੀ ਦਾ, ਇਹ ਬੈਸਟ ਕੰਪਨੀ ਦਾ ਦੇਵਾਂਗੇ ਆਪਾਂ, ਬੈਸਟ ਦਾ ਦੇਵਾਂਗੇ ਜੱਗ, ਜੱਗ ਨਾਲ ਦੋ ਗਲਾਸ ਨੇ।
ਜੀ ਸਰ।
ਔਰ ਦੂਸਰੀ ਗੱਲ ਕੀ ਹੈ, ਸਿੰਗਲ ਜੱਗ ਜਿਵੇਂ ਜੱਗ ਹੈ, ਡੱਬੇ ਦੇ ਵਿੱਚ ਪੈਕ ਹੋਊਗਾ ਬੈਸਟ ਦੀ ਕੰਪਨੀ ਦੇ ਵਿੱਚ ਜੀ, ਕੋਈ ਲੂਜ਼ ਦੇ ਵਿੱਚ ਨਹੀਂ ਹੈਗਾ। ਕੀ ਕਰਦੇ ਨੇ ਕਈ ਵਾਰ ਅਗਲਾ ਕਹਿੰਦਾ ਦੋ ਗਲਾਸ ਹੀ ਨੇ ਵਿੱਚ ਪਾ ਦਿਓ, ਪਰ ਅਸੀਂ ਉਹ ਕੰਮ ਨਹੀਂ ਕਰਦੇ, ਡੱਬੇ ਦੇ ਵਿੱਚ ਪੈਕ ਹੋਊਗਾ ਵੀਰੇ। ਵੀਰੇ ਪੱਚੀ ਲੀਟਰ ਦੀ ਬਾਲਟੀ ਹੁੰਦੀ ਹੈ ਜੀ, ਠੀਕ ਹੈ ਜੀ, ਪੱਚੀ ਲੀਟਰ ਦੀ ਬਾਲਟੀ ਹੈ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਵਾਂਗੇ। ਪੱਚੀ ਲੀਟਰ ਦੀ ਬਾਲਟੀ ਨੜਿੰਨਵੇਂ ਦੇ ਵਿੱਚ, ਹਾਂਜੀ, ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ।
ਸਰ, ਨੜਿੰਨਵੇਂ ਕਹਿ ਰਹੇ ਹੋ?
ਮਾਰਕੀਟ ਸਿੰਗਲ ਪੀਸ ਨੜਿੰਨਵੇਂ ਦਾ ਦਵਾਂਗੇ ਜੀ, ਨੜਿੰਨਵੇਂ ਦਾ ਦਵਾਂਗੇ ਵੀਰੇ ਸਿੰਗਲ ਪੀਸ, ਠੀਕ ਹੈ ਜੀ।
ਨੜਿੰਨਵੇਂ ਦੇ ਜੀ।
ਚਿੱਲੀ ਕਟਰ ਆ ਗਿਆ ਵੀਰੇ। ਆਮ ਕੀ ਕਰਦੇ ਨੇ, ਪਹਿਲਾਂ ਸਟੀਲ ਵਾਲਾ ਹੀ ਚਿੱਲੀ ਕਟਰ ਚੱਲੀ ਜਾਂਦਾ ਜਿਵੇਂ ਉਹ ਜਿਹੜਾ ਸਿੰਪਲ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਸਿੰਪਲ ਉਹ ਵੀ ਚੱਲਦਾ ਜੀ।
ਆਰਾਮ ਨਾਲ ਸਰ, ਆਰਾਮ ਨਾਲ ਜੀ।
ਆਪਾਂ ਪੂਰਾ ਵੱਡਾ ਸਾਈਜ਼ ਲੈ ਕੇ ਆਏ ਆ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ। ਪਾਣੀ ਵਾਲੀ ਬੋਤਲ ਆ ਗਈਆਂ ਸਾਡੇ ਕੋਲ, ਪਾਣੀ ਵਾਲੀ ਬੋਤਲ, ਹਾਂਜੀ।
ਸਰ, ਹੁਣ ਤਾਂ ਗਰਮੀ ਸੀਜ਼ਨ ਆ ਗਿਆ, ਹੁਣ ਤਾਂ ਆਰਾਮ ਨਾਲ ਚੀਜ਼ਾਂ ਚੱਲੀਆਂ ਨੇ ਜੀ।
ਬਾਕੀ ਦੂਸਰੀ ਗੱਲ ਅਠਾਰਾਂ ਸੌ ਐਮ ਐਲ ਦੀ ਹੈ ਜੀ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਵਾਂਗੇ ਵੀਰੇ।
ਜੀ ਸਰ, ਮਾਰਕੀਟ ਵਿੱਚ ਹੁਣ ਤਾਂ ਸੀਜ਼ਨ ਚੱਲ ਪਿਆ, ਹੁਣ ਤਾਂ ਲੋਕਾਂ ਦਾ
ਵੀਰੇ ਇਹਦੀ ਜਿਹੜੀ ਐਕਚੁਅਲ ਜਿਹੜੀ ਪਿੱਛੋਂ ਐਮ ਆਰ ਪੀ ਲਾ ਕੇ ਆਉਂਦੀ ਹੈ ਜੀ, ਤਿੰਨ ਸੌ ਰੁਪਏ ਐਮ ਆਰ ਪੀ ਲਾ ਕੇ ਆਉਂਦੇ।
ਤਿੰਨ ਸੌ ਸਾਢੇ ਤਿੰਨ ਸੌ ਰੁਪਏ ਐਮ ਆਰ ਪੀ ਹੈ ਸਰ।
ਹਾਂਜੀ ਹਾਂਜੀ, ਪਰ ਆਪਾਂ ਨੜਿੰਨਵੇਂ ਚ ਦਵਾਂਗੇ। ਕਈ ਵਾਰ ਕਿਚਨ ਕਿਚਨ ਦੇ ਕੰਮ ਵਾਸਤੇ, ਯੂਜ਼ ਵਾਸਤੇ, ਕੋਈ ਸਮਾਨ ਪਾਉਣ ਵਾਸਤੇ ਲੈ ਜਾਂਦੇ ਲੇਡੀਜ਼, ਆਪਾਂ ਨੜਿੰਨਵੇਂ ਦੇ ਵਿੱਚ ਛੇ ਡੱਬੀਆਂ ਦਾ ਸੈੱਟ ਦਿੰਦੇ ਆ ਜੀ।
ਜੀ
ਪੀੜ੍ਹੀ ਆ ਗਈ ਜੀ ਘਰੇ ਬੈਠਣ ਵਾਸਤੇ।
ਸਰ, ਇਹ ਹੋਰ ਤਰ੍ਹਾਂ ਦੀ ਪੀੜ੍ਹੀ ਆ ਗਈ ਨਵੀਂ।
ਹਾਂਜੀ ਹਾਂਜੀ। ਔਰ ਦੂਸਰਾ ਪਤਾ ਕੀ ਸੀ, ਪਹਿਲਾਂ ਜਿਵੇਂ ਛੋਟੇ ਹੁੰਦਾ ਸੀ ਸਾਈਜ਼, ਆਪਾਂ ਵੱਡਾ ਸਾਈਜ਼ ਕਹਿ ਕੇ ਬਣਵਾਇਆ ਜੀ, ਇਹ ਵੀ ਆਪਾਂ ਨੜਿੰਨਵੇਂ ਤੇ ਦਿੰਦੇ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਬੈਸਟ ਦੀ ਪੀੜ੍ਹੀ ਆ ਗਈ ਵੀਰੇ, ਬੈਸਟ ਕੰਪਨੀ ਦੀ ਪੀੜ੍ਹੀ ਹੈ। ਜੇ ਮਾਰਕੀਟ 'ਚ ਪਤਾ ਕਰਦੇ ਆ ਨਾ ਜੀ, ਇਹ ਆਪਣੇ ਚਲੋ ਢਾਈ ਸੌ ਤਿੰਨ ਸੌ ਰੁਪਏ ਦਿੰਦੇ ਨੇ, ਪਰ ਆਪਾਂ ਨੜਿੰਨਵੇਂ ਚ ਦੇਵਾਂਗੇ ਜੀ।
ਆਰਾਮ ਨਾਲ
ਪਤਾ ਕਰਦੇ ਆ ਨਾ ਵੀਰੇ, ਤੇ ਘੱਟੋ ਘੱਟ ਇੱਕ ਸੌ ਤੀਹ ਇੱਕ ਸੌ ਚਾਲੀ ਰੁਪਏ ਦਾ ਦਿੰਦੇ ਨੇ। ਇਹ ਕੀ ਗੱਲ ਹੋਰ ਹੈ ਵੀਰੇ, ਪਤਾ ਕੀ ਆ, ਦੂਸਰੇ ਨੜਿੰਨਵੇਂ ਸਟੋਰ ਵਾਲੇ ਤੋਂ ਦੇਖਦੇ ਹੋਵੋਗੇ ਤੁਸੀਂ, ਕਹੋਗੇ ਵੀ ਬਾਰੀ ਬਾਰੀ ਫਿਰ ਆਈ ਗਈ ਤੇ ਦੂਸਰੇ ਨੜਿੰਨਵੇਂ। ਉਹ ਕੀ ਆ, ਪਲਾਸਟਿਕ ਰਬੜ ਹਲਕੀ ਵੇਚ ਦਿੰਦੇ ਨੇ, ਤੁਹਾਨੂੰ ਦੇ ਦੇਣਗੇ, ਪਰ ਸਾਡਾ ਵਜਨ ਕਰਕੇ ਦੇਖ ਲਿਓ, ਅਸੀਂ ਨੜਿੰਨਵੇਂ ਚ ਦੇਵਾਂਗੇ।
ਜੀ। ਇਹ ਵੀ ਵਜਨ ਹਿਸਾਬ ਨਾਲ ਮਿਲਦਾ ਨਾਲੇ
ਹਾਂਜੀ, ਵਜਨ ਦੇ ਹਿਸਾਬ ਨਾਲ ਮਿਲਦਾ ਜੀ, ਨਾਲੇ ਪੂਰੀ ਟੌਪ ਦੀ ਰਬੜ ਹੋਊਗੀ, ਪੂਰੀ ਟੌਪ ਦੀ ਆਈਟਮ ਹੋਊਗੀ। ਬੇਫਿਕਰ ਹੋ ਕੇ ਲੈ ਜਾਓ, ਨੜਿੰਨਵੇਂ ਦਾ ਸਿੰਗਲ ਪੀਸ ਦੇਵਾਂਗੇ ਜੀ। ਇੱਕ ਆਹ ਦੇਖੋ ਵੀਰੇ, ਇਹ ਵੀ ਰਬੜ ਦਾ ਆ ਗਿਆ ਜੀ ਸਾਡੇ ਕੋਲ।
ਜੀ।
Welcome ਦਾ ਮੈਟ ਆ ਗਿਆ ਜੀ, ਇਹ ਵੀ ਨੜਿੰਨਵੇਂ ਦੇ ਵਿੱਚ ਆ ਗਿਆ ਜੀ, ਨੜਿੰਨਵੇਂ ਦੇ ਵਿੱਚ ਦੇਵਾਂਗੇ ਜੀ। ਇੱਕ ਆਹ welcome ਦਾ ਇਹ ਵੀ ਮੈਟ ਆ ਗਿਆ ਜੀ ਸਾਡੇ ਕੋਲ, ਇਹ ਵੀ ਨੜਿੰਨਵੇਂ ਦੇ ਵਿੱਚ ਦੇਵਾਂਗੇ।
ਜੀ।
ਇੱਕ ਆਪਣੇ ਕੋਲ ਕੰਡਾ ਮੈਟ ਆ ਗਿਆ ਜੀ ਰਬੜ ਦਾ, ਇਹ ਵੀ ਅਸੀਂ ਨੜਿੰਨਵੇਂ ਦੇ ਵਿੱਚ ਦੇਵਾਂਗੇ ਜੀ।
ਵਾਓ।
ਇੱਕ ਨਾ ਛੋਟਾ ਕਈ ਵਾਰ ਕਸਟਮਰ ਦੀ ਡਿਮਾਂਡ ਕਰਦਾ ਵੀ ਛੋਟਾ ਆਸਨ ਮੈਟ ਹੋਵੇ, ਠੀਕ ਆ, ਬੈਠਣ ਵਾਸਤੇ, ਜਿਵੇਂ ਰੋਟੀ ਰੂਟੀ ਕਈ ਵਾਰ ਕਿਚਨ 'ਚ।
ਹਾਂਜੀ ਹਾਂਜੀ
ਆਪਾਂ ਇਹ ਵੈਸੇ ਦਿੰਦੇ ਹਾਂ ਅਸੀਂ ਨੜਿੰਨਵੇਂ 'ਚ, ਠੀਕ ਹੈ। ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਸਾਡੀ ਦੁਕਾਨ ਦੀ ਵੀਡੀਓ ਸ਼ੇਅਰ ਕਰਕੇ ਸਾਨੂੰ ਦਿਖਾ ਦੂਗਾ ਵੀ ਭਾਈ ਆਹ ਦੇਖ ਲਓ ਵੀ ਸਾਡੀ ਸੀ ਤੁਹਾਡੀ ਵੀਡੀਓ ਸ਼ੇਅਰ ਕਰਤੀ, ਆਪਾਂ ਉਹਨੂੰ ਪੰਜਾਹ ਰੁਪਏ ਦੇ ਵਿੱਚ ਦੇਵਾਂਗੇ,
ਸਰ, ਹੁਣ ਜੇ ਨੜਿੰਨਵੇਂ ਦਾ ਕਹਿ ਰਹੇ ਹੋ, ਜਿਹੜਾ ਵੀਡੀਓ ਸ਼ੇਅਰ ਕਰੂ ਉਹਨੂੰ ਪੰਜਾਹ ਰੁਪਏ ਦੇਣਾਗਾ।
ਡੇਢ ਸੌ ਦਾ ਜੀ, ਦੋ ਸੌ
ਪੰਜਾਹ ਰੁਪਏ ਦਾ ਦੇਵਾਂਗੇ ਜੀ ਅਸੀਂ।
ਡੇਢ ਸੌ।
ਪੰਜਾਹ ਰੁਪਏ ਸਾਰੇ ਬਰਨਾਲੇ 'ਚ ਕੋਈ ਨਹੀਂ ਰੱਖਦਾ, ਨੜਿੰਨਵੇਂ ਦੇ ਵਿੱਚ ਕੋਈ ਵੀ ਨਹੀਂ ਰੱਖਦਾ, ਤੇਰਾ ਭਰਾ ਰੱਖਦਾ, ਉਹ ਵੀ ਆਪਾਂ ਨੜਿੰਨਵੇਂ ਬਰਨਾਲਾ ਨੜਿੰਨਵੇਂ ਰੱਖੂਗਾ ਜੀ।
ਸਿਰਫ ਬਰਨਾਲਾ ਨੜਿੰਨਵੇਂ ਹੀ ਰੱਖੇਗਾ ਸਰ।
ਇਹਦੇ ਵਿੱਚ ਇੱਕ ਗੱਲ, ਇੱਕ ਕਲਰ ਦਾ ਤੁਹਾਨੂੰ ਦਿਖਾਈ ਦਿੱਤਾ, ਇੱਕ ਕਲਰ ਆ ਗਿਆ ਜੀ, ਟੌਪ ਚੀਜ਼ ਹੈ ਮੈਟ।
ਹਾਂਜੀ। ਵਾਹ
ਇੱਕ ਚੀਜ਼ ਹੋਰ, ਆਹ ਮੈਟ ਤੁਹਾਨੂੰ ਨੜਿੰਨਵੇਂ ਦੇ ਦੋ ਦੇਵਾਂਗੇ ਜੀ,
ਸਰ, ਕਿਰ ਕੀ ਜਾ ਰਹੇ ਹੋ ਤੁਸੀਂ?
ਆਹ ਵੀ ਨੜਿੰਨਵੇਂ ਦੇ ਦੋ ਦੇ ਦਾਂਗੇ, ਕੋਈ ਨਾ ਵੀਰੇ, ਫਿਰ ਕੀ ਹੋ ਗਿਆ, ਪਤਾ ਲੱਗਣ ਦੇ ਨਹੀਂ, ਕੁਛ ਨਹੀਂ ਹੁੰਦਾ ਜੀ, ਨੜਿੰਨਵੇਂ ਦੇ ਦੋ ਦੇ ਦਾਂਗੇ ਜੀ।
ਨੜਿੰਨਵੇਂ ਤੇ ਦੋ ਕਹਿ ਰਹੇ ਹੋਗੇ ਸਰ? ਕਾਹਦੇ ਲਈ ਤੁਸੀਂ ਲੋਕਾਂ ਨੂੰ ਉਹ ਕਰੀ ਜਾਂਦੇ ਹੋ?
ਇੱਕ ਆਹ ਮੈਟ ਹੈ ਵੀਰੇ। ਇੱਕ ਚੀਜ਼ ਹੋਰ ਦੱਸਦੇ ਹਾਂ ਜੀ ਤੁਹਾਨੂੰ, ਜਿਹੜਾ ਹੁਣ ਜਿਵੇਂ ਆਹ ਮੈਟ ਹੈ ਵੀਰੇ, ਇਹ ਦੇਖਣ ਨੂੰ ਤੁਹਾਨੂੰ ਲੱਗੂਗਾ ਵੀ ਪਤਲਾ ਹੈ, ਪਤਲਾ ਹੈ ਜਾਂ ਹੋਰ ਵੀਰੇ, ਆਹ ਦਿਖਾ ਦੇ, ਆਹ ਸਾਰੀ ਪਿੱਛੇ ਨਾ ਰਬੜ ਲੱਗੀ ਹੋਈ ਹੈ।
ਹਲਕਾ ਜਿਹਾ ਹੀ ਆ।
ਆਮ ਕੀ ਕਰਦੇ ਨੇ, ਆਮ ਕੀ ਕਰਦੇ ਨੇ ਬਾਜ਼ਾਰ ਦੇ ਵਿੱਚ ਕੱਪੜੇ ਵਾਲੀ ਵੇਚੀ ਜਾਂਦੇ ਨੜਿੰਨਵੇਂ 'ਚ, ਸਾਰਿਆਂ ਨਾਲੋਂ ਮਹਿੰਗਾ ਮੈਂ ਵੇਚਦਾ ਨੜਿੰਨਵੇਂ ਦੇ ਵਿੱਚ ਮੈਟ।
ਓਕੇ।
ਇਹਦੇ ਵਿੱਚ ਬਥੇਰੇ ਸੋਹਣੇ ਸੋਹਣੇ ਕਲਰ ਨੇ, ਮਨ ਖੁਸ਼ ਹੋ ਜਾਊਗਾ ਜੀ, ਮਨ ਖੁਸ਼ ਹੋ ਜੂ।
ਵਾਓ।
ਮੈਟ ਦਾ ਕਲਰ ਰੰਗ ਦੇਖੋ ਤੁਹਾਡੇ ਨੜਿੰਨਵੇਂ ਦੇ ਵਿੱਚ। ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਵੀਰੇ, ਇੱਕ ਘਾਹ ਵਾਲਾ ਮੈਟ ਆਉਂਦਾ ਜੀ, ਠੀਕ ਹੈ, ਇਹ ਫੁੱਲ ਸਾਈਜ਼ ਹੈ ਵੀਰੇ, ਇਹ ਮੈਟ ਦਾ ਸਾਈਜ਼ ਫੁੱਲ ਸਾਈਜ਼ ਹੈ, ਠੀਕ ਹੈ। ਜੇ ਤੁਸੀਂ ਮਾਰਕੀਟ 'ਚ ਪਤਾ ਕਰਦੇ ਹੋ, ਠੀਕ ਹੈ ਵੀਰੇ, ਇਹ ਡੇਢ ਸੌ, ਇੱਕ ਸੌ ਸੱਠ, ਇੱਕ ਸੌ ਸੱਤਰ ਰੁਪਏ ਦਾ ਦਿੰਦੇ ਨੇ ਵੀਰੇ, ਇੰਨੇ ਦਾ ਹੀ ਦਿੰਦੇ ਨੇ, ਠੀਕ ਹੈ।
ਪੌਣੇ ਦੋ ਸੌ ਦਾ,
ਪਰ ਆਪਾਂ ਨੜਿੰਨਵੇਂ 'ਚ ਹੀ ਦੇਵਾਂਗੇ, ਪੂਰਾ ਟੌਪ ਦਾ ਮੈਟ ਹੋਊਗਾ। ਇੱਕ ਚੀਜ਼ ਹੋਰ ਕਰ ਦਿੰਦੇ ਹਾਂ ਜੀ, ਇੱਕ ਸਾਡੇ ਕੋਲ ਇਸ ਤੋਂ ਥੋੜ੍ਹਾ ਜਿਹਾ ਛੋਟਾ ਆਉਂਦਾ, ਕਸਟਮਰ ਦੀ ਡਿਮਾਂਡ ਹੁੰਦਾ ਵੀ ਛੋਟਾ, ਥੋੜ੍ਹਾ ਛੋਟਾ ਹੋਵੇ, ਡੇਢ ਸੌ ਰੁਪਏ ਦੇ ਵਿੱਚ ਦੋ ਦੇਵਾਂਗੇ ਜੀ।
ਪਚੱਤਰ ਰੁਪਏ ਦਾ ਰਹਿ ਗਿਆ ਸਰ।
ਇਹ ਪਝੱਤਰ ਰੁਪਏ, ਸੱਤਰ ਰੁਪਏ ਦੇ ਦਾਂਗੇ ਜੇ ਕਿਸੇ ਨੇ ਲੈਣਾ, ਸੱਤਰ ਦਾ। ਇੱਕ ਆਹ ਮੈਟ ਆ ਗਿਆ ਵੀਰੇ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦੇਵਾਂਗੇ, ਨੜਿੰਨਵੇਂ ਦੇ ਵਿੱਚ ਮੈਟ ਦਿੰਦੇ ਨੇ।
ਜੀ ਜੀ ਸਰ।
ਇਹ ਕੀ ਆ ਜਿਵੇਂ ਨਾ, ਹਾਂਜੀ, ਜਿਵੇਂ ਪਾਣੀ ਸੋਕਦਾ ਨਹੀਂ ਨਾ ਮੈਟ ਵੀਰੇ, ਵੀ ਜਿਵੇਂ ਆਪਾਂ ਦੇਖਦੇ ਪਾਣੀ ਦੇ ਉੱਪਰ ਹੀ ਤੈਰਨ ਲੱਗ ਜਾਂਦਾ ਮੈਟ, ਪਰ ਆਹ ਮੈਟ ਪਾਣੀ ਵੀ ਸੋਕੂਗਾ ਪੂਰਾ ਸਰ ਵੀਰੇ।
ਸਰ, ਇਹ ਤਾਂ ਨਿਊ ਆਈਟਮ ਆ ਗਈ ਬਿਲਕੁਲ।
ਕੈਸਰੋਲ ਚਪਾਤੀ ਬਾਕਸ ਆ ਗਿਆ ਜੀ ਸਾਡੇ ਕੋਲ, ਠੀਕ ਹੈ।
ਜੀ।
ਜੇ ਇਹ ਤੁਸੀਂ ਨਾ ਨਾਰਮਲੀ ਦੁਕਾਨ ਤੋਂ ਕਿਤੋਂ ਵੀ ਪਤਾ ਕਰ, ਵਰਤਮਾਨ ਦੀ ਲੋੜ ਹੁੰਦੀ ਹੈ ਜੀ, ਠੀਕ ਹੈ। ਕੋਈ ਛੋਟੇ, ਕੋਈ ਵੱਡੇ, ਕੋਈ ਉਸ ਤੋਂ ਜ਼ਿਆਦਾ ਵੱਡੇ ਵੀ, ਆਪਣੇ ਕੋਲ ਸਾਰੀ ਰੇਂਜ ਹੁੰਦੀ ਹੈ ਹੁੰਦੀ ਹੈ ਪਰ ਨੜਿੰਨਵੇਂ ਦੇ ਵਿੱਚ। ਜਿਵੇਂ ਨੜਿੰਨਵੇਂ ਦੇ ਦੋ ਡੱਬੇ ਹੋ ਗਏ, ਨੜਿੰਨਵੇਂ ਦੇ ਤਿੰਨ ਡੱਬੇ ਹੋ ਗਏ, ਨੜਿੰਨਵੇਂ ਦੇ ਛੇ ਹੋ ਗਏ।
ਹਾਂਜੀ
ਕਈ ਵਾਰ ਆਪਾਂ ਨੂੰ ਤੇਰਾਂ ਕਿਲੋ ਦਾ ਡੱਬਾ ਚਾਹੀਦਾ ਹੁੰਦਾ ਲੋਕ ਵਾਲਾ ਵੱਡਾ, ਠੀਕ ਆ, ਸਾਡੇ ਕੋਲ ਉਹ ਵੀ ਹੁੰਦਾ ਨੜਿੰਨਵੇਂ ਦੇ ਵਿੱਚ ਲੋਕ ਵਾਲਾ, ਬੈਸਟ ਦਾ ਦੇਵਾਂਗੇ ਵੀਰੇ, ਉਹ ਵੀ ਹੁੰਦਾ ਜੀ ਆਪਣੇ ਕੋਲ, ਠੀਕ ਹੈ।
ਜੀ ਜੀ।
ਕੋਈ ਨਮਕਦਾਨੀ ਚਾਹੀਦੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੇ ਕੋਲ ਐ ਮੰਨ ਕੇ ਚੱਲੋ ਵੀ ਪੱਚੀ ਸੌ ਪਲੱਸ ਆਈਟਮ ਹੁੰਦੀ ਹੈ ਵੀਰੇ, ਜਿਹੜੀ ਮਰਜ਼ੀ ਇੱਕ ਵਾਰੀ ਤੁਸੀਂ ਸਾਡੇ ਸਟੋਰ 'ਤੇ ਵਿਜ਼ਿਟ ਕਰੋ। ਸਾਰੇ ਬਰਨਾਲੇ 'ਚ ਜੇ ਕੋਈ ਦੇ ਦੇਣਾ ਨੜਿੰਨਵੇਂ ਦਾ, ਤੁਹਾਨੂੰ ਭਰਾਵਾ ਫ੍ਰੀ ਦੇਵਾਂਗੇ ਸਟੈਂਡ, ਠੀਕ।
ਕੀ ਗੱਲ, ਕੀ ਕਹਿ ਰਹੇ ਹੋ?
ਦੋ ਸੈਲਫ ਵਾਲਾ ਸਟੈਂਡ ਨੜਿੰਨਵੇਂ ਦੇ ਵਿੱਚ ਦੇਵਾਂਗੇ, ਚੱਪਲਾਂ ਰੱਖਣ ਵਾਸਤੇ ਨੜਿੰਨਵੇਂ ਦੇ ਵਿੱਚ ਦੇਵਾਂਗੇ।
ਜੀ
ਕਸਟਮਰ ਦੀ ਡਿਮਾਂਡ ਸੀ ਨੜਿੰਨਵੇਂ, ਉਹੀ ਤੁਹਾਨੂੰ ਮੈਂ ਪਹਿਲਾਂ ਕਹਿ ਰਿਹਾ ਸੀ। ਇਹ ਕੀ ਚੱਕਰ ਕੀ ਆ ਵੀਰੇ, ਤੁਹਾਨੂੰ ਮੈਂ ਦੱਸਦਾ, ਜਿਹੜੀ ਵੀ ਕੋਈ ਵੀ ਚੀਜ਼ ਬਰਨਾਲੇ ਆਉਂਦੀ ਆ ਜੀ ਨੜਿੰਨਵੇਂ ਦੀ, ਠੀਕ ਹੈ, ਪਹਿਲਾਂ ਮੇਰੇ ਸਟੋਰ 'ਤੇ ਆਉਂਦੀ ਹੈ, ਠੀਕ ਹੈ ਜੀ।
ਜੀ।
ਦੂਜੇ ਦਾ ਨਾਮ ਸੀ
ਬਾਕੀ ਸਾਡੇ ਕੋਲ ਬੜੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਨੇ ਵੀਰੇ, ਜਿਵੇਂ ਕੋਈ ਕੰਚ ਵਾਲੀਆਂ ਆਈਟਮਾਂ ਲੈਣੀਆਂ, ਕੋਈ ਗਿਫਟ ਆਈਟਮ ਲੈਣੀ ਆ, ਕੋਈ ਟਾਈਮ ਪੀਸ ਲੈਣੇ ਆ, ਠੀਕ ਹੈ, ਕੋਈ ਚੱਪਲਾਂ ਲੈਣੀਆਂ, ਕੋਈ ਬੂਟ ਲੈਣੀ ਆ, ਕੋਈ ਸ਼ੈਂਪੂ, ਕੋਈ ਤੇਲ, ਕੋਈ ਪਾਊਡਰ, ਕੋਈ ਲੋਸ਼ਨ, ਹਰ ਇੱਕ ਚੀਜ਼, ਹਰ ਇੱਕ ਚੀਜ਼ ਹੁੰਦੀ ਆ ਆਪਣੇ ਕੋਲ ਅਵੇਲੇਬਲ।
ਪੁਨੀਤ। ਕੱਪੜੇ ਦਾ ਕੰਮ ਕੱਪੜੇ ਦਾ ਕੰਮ ਕਰਦਾ ਰਮੇਸ਼, ਰਮੇਸ਼ ਸੀ ਉਹਦੇ ਨਾਲ, ਕੱਪੜੇ ਦਾ ਕੰਮ ਕਰਦਾ ਸੀ ਪਹਿਲਾਂ ਸਭ ਤੋਂ। ਹਾਂ ਹਾਂ।
ਤੁਹਾਨੂੰ ਦੇਖ ਕੇ ਇੱਕ ਵਾਰੀ ਮੈਂ ਤੁਹਾਨੂੰ ਫਿਰ ਕਹੂੰਗਾ ਵੀ ਇੱਕ ਇੱਕ ਵਾਰੀ ਵਿਜ਼ਿਟ ਕਰੋ। ਔਰ ਦੂਸਰੀ ਗੱਲ, ਇੱਕ ਗੱਲ ਹੋਰ ਦੱਸਦੇ ਹਾਂ ਵੀਰੇ ਤੁਹਾਨੂੰ, ਤੁਸੀਂ ਕਹੋਗੇ ਵੀ ਵੀਰਾ ਨਵੀਂ ਨਵੀਂ ਗੱਲ ਉਹ ਕਰਦਾ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਵੀਰੇ ਵੀ ਹੱਥ ਬੰਨ੍ਹ ਕੇ ਰਿਕੁਐਸਟ ਹੈ। ਰਿਕੁਐਸਟ ਕੀ ਹੈ ਵੀ ਤੁਸੀਂ ਇੱਕ ਵਾਰੀ ਤਾਂ ਵਿਜ਼ਿਟ ਕਰੋਗੇ ਹੀ ਕਰੋਗੇ। ਕਈ ਵਾਰ ਕਿਸੇ ਬ੍ਰਦਰ ਨੇ, ਕਿਸੇ ਭੈਣ ਨੇ, ਕਿਸੇ ਨੇ ਭਾਈ ਨੇ, ਠੀਕ ਹੈ, ਕਿਸੇ ਨੇ ਵੀ ਕੋਈ ਕੰਮ ਕਰਨਾ ਹੁੰਦਾ, ਜਿਵੇਂ ਕਿਸੇ ਕਿਸੇ ਦਾ ਮਨ ਹੁੰਦਾ ਵੀ ਯਾਰ ਮੈਨੇ ਨਾਈਨਟੀ ਨਾਈਨ ਸਟੋਰ ਕਰਨਾ ਵੀਰੇ, ਠੀਕ ਹੈ ਜੀ, ਇੱਕ ਵਾਰੀ ਮੇਰੇ ਨਾਲ ਵਿਜ਼ਿਟ ਮੇਰੇ ਕੋਲ ਵਿਜ਼ਿਟ ਕਰੋ, ਠੀਕ ਹੈ।
ਜਾਂ ਤਾਂ ਇੱਕ ਉਰੇ ਪੁਨੀਤ ਜੀ, ਸੁਨੂ ਜੋਸ਼ੀ, ਕੱਚਾ ਨਾਮ ਹੈਗਾ ਸੁਨੂ ਜੋਸ਼ੀ। ਪੁਨੀਤ ਤੇ ਉਹਦੇ ਭਰਾ ਦਾ, ਉਹਦੀ ਉਮਰ ਚਾਲੀ ਸਾਲ।
ਜੇ ਕਿਸੇ ਨੇ ਹੋਲਸੇਲ ਵਾਸਤੇ ਸਮਾਨ ਲੈਣਾ ਤਾਂ ਉਹ ਵੀ ਲੈ ਸਕਦਾ ਮੇਰੇ ਤੋਂ, ਠੀਕ ਹੈ ਜੀ।
ਵਾਹ
ਚਲੋ ਜਿਵੇਂ ਮੇਰੇ ਕੋਲ ਭਦੌੜ ਤੋਂ ਹੋ ਗਿਆ ਜੀ, ਭਦੌੜ ਕਰ ਦਾਂਗਾ ਮੈਂ, ਸ਼ਹਿਣਾ ਕਰ ਦਾਂਗਾ, ਭਿੱਖੀ ਕਰ ਦਾਂਗਾ।
ਤੇ ਪੁਨੀਤ
ਚਲੋ ਮੇਰੇ ਨਾਲ ਜੁੜੇ ਹੋਏ ਨੇਗੇ, ਠੀਕ ਹੈ ਵੀ, ਪਰ ਉਹ ਤੁਹਾਡੀ ਬਦੌਲਤ, ਮੈਂ ਕਿਸੇ ਲਈ ਨਹੀਂ ਕਹਿੰਦਾ, ਮੈਂ ਤੁਹਾਡੀ ਬਦੌਲਤ ਆਇਆ, ਠੀਕ ਹੈ ਜੀ।
ਵਾਹ ਜੀ ਵਾਹ, ਕੀ ਬਾਤ ਹੈ ਸਰ, ਕੀ ਬਾਤ
ਉਹ ਤੁਹਾਡੀ ਬਦੌਲਤ ਕੀ ਹੈ ਵੀ ਮੇਰੇ ਕੋਲ ਹੋਲਸੇਲ ਦੇ ਵਾਸਤੇ ਲੈ ਜਾਂਦੇ ਨੇ ਮਟੀਰੀਅਲ। ਉਹ ਕੀ ਹੈ, ਅਗਲਾ ਕਹਿੰਦਾ ਯਾਰ ਮੈਂ ਤੁਹਾਡੀ ਵੀਡੀਓ ਦੇਖ ਕੇ ਆਇਆ। ਵੀ ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਇੱਕ ਵਾਰੀ ਤੁਸੀਂ ਵਿਜ਼ਿਟ ਕਰ ਲਓ, ਵਿਜ਼ਿਟ ਕਰ ਲਓ ਕਿ ਵੀ ਕੋਈ ਵੀ ਕੋਈ ਫੇਰੀ ਵਾਲਾ ਬੰਦਾ ਹੈ,
ਜੀ।
ਪੁਨੀਤ ਪੁਨੀਤ
ਕੋਈ ਕੋਈ ਸਟੋਰ ਕਰਨਾ ਚਾਹੁੰਦਾ ਹੈ, ਜਾਂ ਕਿਸੇ ਆਪਾਂ ਕਹਿੰਦਾ ਘਰੇ ਦੁਕਾਨ ਆ, ਯਾਰ ਮੈਂ ਘਰੇ ਦੁਕਾਨ ਕਰਨਾ ਚਾਹੁੰਦਾ, ਵੀ ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ।
ਪੁਨੀਤ
ਤੁਹਾਨੂੰ ਉਹਦੇ ਵਿੱਚ ਵੀ ਅਸੀਂ ਮਾਰਜਨ ਦੇਵਾਂਗੇ, ਨਾਈਨਟੀ ਨਾਈਨ ਦੇ ਵਿੱਚ ਵੀ ਅਸੀਂ ਮਾਰਜਨ ਦੇਵਾਂਗੇ ਤੁਹਾਨੂੰ,
ਕੀ ਨਾਮ ਦੱਸਿਆ ਤੈਨੀ?
ਓਕੇ
ਕੁਲਜੀਤ ਆ ਕਿ ਪੁਨੀਤ?
ਠੀਕ ਹੈ। ਤੇ ਵੀ ਇੱਕ ਵਾਰੀ ਤੁਸੀਂ ਵਿਜ਼ਿਟ ਵੀ ਕਹੂੰਗਾ ਇੱਕ ਵਾਰੀ ਵੀ ਤੁਸੀਂ ਮੇਰੇ ਕੋਲ ਇੱਕ ਵਾਰੀ ਵਿਜ਼ਿਟ ਕਰੋ ਪਹਿਲਾਂ, ਇੱਕ ਵਾਰ ਤੁਸੀਂ ਮੇਰੇ ਕੋਲ ਦੇਖ ਕੇ ਜਾਓ, ਮੇਰਾ ਰੇਟ ਪਤਾ ਕਰੋ, ਜੇ ਤੁਹਾਨੂੰ ਚੱਜਦਾ ਮੇਰੇ ਤੋਂ ਲੈ ਜਾਓ, ਨਹੀਂ ਛੱਡ ਦਿਓ।
ਜੀ ਜੀ, ਪੁੱਛ ਦਾਂਗੇ ਗੱਲ, ਕੋਈ ਪ੍ਰੋਬਲਮ
ਹਾਂ ਬਸ ਗੱਲ, ਹਾਂਜੀ, ਕੋਈ ਦਿੱਕਤ ਨਹੀਂ। ਸਾਰੇ ਮਾਰਕੀਟ ਨਾਲੋਂ ਮੇਰਾ ਘੱਟ ਰੇਟ ਹੋਊਗਾ ਜੀ, ਸਾਰੀ ਮਾਰਕੀਟ ਨਾਲੋਂ ਮੇਰਾ ਰੇਟ ਘੱਟ ਹੋਊਗਾ ਜੇ ਹੋਲਸੇਲ ਦੇ ਵਿੱਚ ਤੁਸੀਂ ਮੇਰੇ ਨਾਲ ਕੰਮ ਕਰੋਗੇ, ਠੀਕ ਹੈ।
ਆ ਉਹ ਮੁੰਡੇ ਆਪ ਹੀ ਪ੍ਰੋਪਰਟੀ ਦਾ ਸਾਰੇ ਜਵਾਕ
ਕੋਈ ਲੇਡੀਜ਼ ਪਰਸ ਹੋ ਗਏ, ਕੋਈ ਲੇਡੀਜ਼ ਅੰਡਰਗਾਰਮੈਂਟ ਹੋ ਗਏ, ਜੈਂਟਸ ਅੰਡਰਗਾਰਮੈਂਟ, ਆਪਣੇ ਕੋਲ ਟੋਟਲੀ ਟੋਟਲੀ ਸਾਰਾ ਕੁਛ ਹੁੰਦਾ ਜੀ,
ਹਾਂ, ਉਹ ਦੋ ਦੋ ਮੁੰਡੇ ਨੇ ਦੋ ਜਣਿਆਂ ਦੇ, ਇੱਕ ਦਾ ਕੁਲਜੀਤ ਦਾ ਨਾਮ, ਇੱਕ ਦਾ ਪੁਨੀਤ ਆ।
ਜੀ।
ਠੀਕ ਹੈ ਜੀ। ਧੰਨਵਾਦ।
ਸਰ, ਇੱਥੋਂ ਦਾ ਕੰਟੈਕਟ ਨੰਬਰ ਦੇ ਦਿਓ ਯਾਰ।
ਹਾਂਜੀ, ਕੰਟੈਕਟ ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਬਾਰਾਂ ਵੀਹ ਜ਼ੀਰੋ ਉੱਨੀ, ਸਤਾਨਵੇਂ ਅੱਠ ਸੌ ਬਾਰਾਂ ਵੀਹ ਜ਼ੀਰੋ ਉੱਨੀ, ਸਤਾਨਵੇਂ ਅੱਠ ਸੌ ਤੇਰਾਂ ਵੀਹ ਜ਼ੀਰੋ ਉੱਨੀ, ਸਤਾਨਵੇਂ ਅੱਠ ਸੌ ਤੇਰਾਂ ਵੀਹ ਜ਼ੀਰੋ ਉੱਨੀ।
ਉਹ ਦੂਜੇ ਦਾ ਨਾਮ ਤਾਂ ਸਹਿਗਲ ਆ, ਉਹਦੇ ਸਹਿਗਲ ਅਗਰਵਾਲ, ਅਗਰਵਾਲ।
ਠੀਕ, ਇੱਥੋਂ ਦਾ ਐਡਰੈਸ ਹੈਗਾ ਜੀ ਸਾਡਾ ਅਗਰਸੈਨ ਚੌਂਕ, ਅਗਰਸੈਨ ਚੌਂਕ ਵੀ ਕਹਿੰਦੇ ਨੇ, ਗੱਡਾਖਾਨਾ ਚੌਂਕ ਵੀ ਕਹਿੰਦੇ ਨੇ।
ਸਰ, ਇੱਥੋਂ ਦਾ ਐਡਰੈਸ ਕਨਫਰਮ ਕਰਾ ਦਿਓ।
ਜਦੋਂ ਗੱਡਾਖਾਨਾ ਚੌਂਕ ਚ ਆ ਜਾਓਗੇ ਤੁਸੀਂ, ਸਾਰਿਆਂ ਨਾਲੋਂ ਫੇਮਸ ਦੁਕਾਨ ਮੇਰੀ ਆਪਦੀ ਹੈ ਜੀ, ਬਰਨਾਲਾ ਨੜਿੰਨਵੇਂ। ਸਾਰਿਆਂ ਨਾਲੋਂ ਉੱਚੀ ਦੁਕਾਨ ਹੋਊਗੀ, ਸਾਰਿਆਂ ਨਾਲੋਂ ਉੱਚਾ ਸ਼ੈੱਡ ਆਪਣੀ ਦੁਕਾਨ ਤੇ ਪਿਆ ਹੋਇਆ, ਪਰ ਛੱਤੀ ਵਾਲੀ ਦੁਕਾਨ ਹੈ। ਪੂਰੀ ਟੌਪ ਦੀ ਆਈਟਮਾਂ ਮਿਲਣਗੀਆਂ, ਇੱਕ ਵਾਰੀ ਤੁਸੀਂ ਵਿਜ਼ਿਟ ਕਰਕੇ ਜਾਓ। ਵੀਰੇ, ਆਪਣੇ ਕੋਲ ਸਰਾਣਾ ਆ ਗਿਆ ਪਿੱਲੋ, ਠੀਕ ਹੈ।
ਹਾਂਜੀ,
ਜੇ ਆਪਾਂ ਮਾਰਕੀਟ ਦੇ ਵਿੱਚ ਪਤਾ ਕਰਦੇ ਆਂਗੇ ਜੀ, ਠੀਕ ਹੈ, ਉਹ ਨਜ਼ਰ ਵਾਲੀ ਗੱਲ ਹੈ, ਡੇਢ ਸੌ ਰੁਪਏ ਦਿੰਦੇ ਨੇ ਵੀਰੇ। ਕਿਤੋਂ ਵੀ ਪਤਾ ਕਰਾਂਗੇ, ਡੇਢ ਸੌ ਰੁਪਏ ਤੋਂ ਪਿੱਲੋ ਘੱਟ ਨਹੀਂ ਦਿੰਦੇ ਹੈਗੇ, ਠੀਕ ਹੈ। ਕੋਈ ਐ ਨਹੀਂ ਹੈਗਾ ਵੀ ਸਰਾਣੇ ਦੇ ਵਿੱਚੋਂ ਕੋਈ ਲੀਰਾਂ ਭਰ ਭਰ ਗੰਦ ਉਹ ਉਹੀ ਬੰਦ ਵੀ ਜਿਵੇਂ ਬੰਦ ਬੰਦ ਭਰ ਕੇ ਵੇਚੀ ਜਾਂਦੇ ਨੇ ਯਾਰ ਪੰਜਾਬੀ ਦੇ ਵਿੱਚ।
ਵੀ ਫੋਮ ਵਗੈਰਾ ਬੇਕਾਰ ਹੋ ਜਾਂਦੀ ਹੈ
ਕੋਟਨ ਨੜਿੰਨਵੇਂ ਦੇ ਵਿੱਚ ਦੇਵਾਂਗੇ।
ਜੀ।
ਬੱਚੇ ਦਾ ਸਕੂਲ ਦਾ ਬੈਗ ਨੜਿੰਨਵੇਂ ਦੇ ਵਿੱਚ।
ਵਾਓ,
ਕੋਈ ਲੇਡੀਜ਼ ਕੋਈ ਜਿਵੇਂ ਮਾਰਕੀਟ 'ਚ ਘੁੰਮਣ ਵਾਸਤੇ ਝੋਲਾ ਲੈ ਜਾਂਦੇ ਨੇ ਵੀਰੇ, ਉਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦਿੰਦੇ ਹਾਂ। ਆ ਗਿਆ ਬੈਗ, ਇਹ ਵੀ ਨੜਿੰਨਵੇਂ 'ਚ। ਵੱਡਾ ਬੈਗ, ਇਹ ਵੀ ਨੜਿੰਨਵੇਂ ਦੇ ਵਿੱਚ। ਛੋਟਾ ਬੈਗ, ਇਹ ਵੀ ਨੜਿੰਨਵੇਂ 'ਚ। ਸਾਡੇ ਕੋਲ ਸਾਰੀਆਂ ਚੀਜ਼ਾਂ ਟੌਪ ਨੇ ਵੀਰੇ। ਆਹ ਬੈਗ ਇਹ ਆਪਾਂ ਦੇਵਾਂਗੇ ਪੰਜਾਹ ਰੁਪਏ 'ਚ। ਹਲੋ ਜੀ, ਨੜਿੰਨਵੇਂ ਦੇ ਵਿੱਚ। ਬੱਚੇ ਵਾਲਾ ਬੈਗ ਆ ਗਿਆ ਨੜਿੰਨਵੇਂ 'ਚ। ਛੋਟਾ ਬੈਗ ਆ ਗਿਆ, ਇਹ ਪੰਜਾਹ 'ਚ ਦੋ ਦੇਵਾਂਗੇ, ਪੰਜਾਹ ਰੁਪਿਆਂ ਦੇ ਦੋ ਦੇ ਦਾਂਗੇ। ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਉਹਨੂੰ ਪੰਜਾਹ ਦੇ ਦੇ ਦਾਂਗੇ।
ਦਿਮਾਗ ਖਰਾਬ ਹੋ ਗਿਆ।
ਇੱਕ ਨਾ ਵੀਰੇ ਸਾਡੇ ਕੋਲ ਬੈਗ ਆਇਆ, ਇਹ ਕਸਟਮਰ ਦੀ ਬੜੀ ਡਿਮਾਂਡ ਹੁੰਦੀ ਸੀ ਕਿ ਜਿਵੇਂ ਟਿਫਨ ਕਈਆਂ ਦਾ ਚੌੜਾ ਹੁੰਦਾ ਨਾ, ਹਨਾ, ਉਹਦੇ ਵਾਸਤੇ ਮੰਗਾਇਆ ਸੀ ਆਪਾਂ। ਇਹ ਵੀ ਆਪਾਂ ਨੜਿੰਨਵੇਂ 'ਚ ਦੇ ਦਾਂਗੇ, ਚੌੜਾ ਟਿਫਨ ਪਾਉਣ ਵਾਸਤੇ, ਜਿਵੇਂ ਵੱਡਾ ਜਿੱਪ ਵਾਲਾ ਹੁੰਦਾ ਕਈਆਂ ਦਾ। ਇੱਕ ਬੱਚਾ ਦਾ ਬੈਗ
ਇਹ ਕੀ ਕਿਹੜਾ ਵੀ ਨਵੀਂ ਜੀ?
ਠੀਕ ਨਹੀਂ ਜੀ। ਆਹ ਦੇਖੋ, ਇੱਕ ਕੋਲੇ ਦਿਖਾਓ ਜੀ ਮਾੜਾ। ਇਹ ਆਹ ਜਿੱਪ ਲੱਗੀ ਹੋਈ ਹੈ ਵੀਰੇ ਇਹਦੀ ਵਿੱਚ ਸਮਾਨ ਰੱਖਣ ਵਾਸਤੇ, ਠੀਕ ਹੈ।
ਜੀ।
ਇਹ ਵੀ ਆਪਾਂ ਨੜਿੰਨਵੇਂ ਚ ਦੇਵਾਂਗੇ।
ਬਹੁਤ ਸੋਹਣੇ, ਬਹੁਤ ਸੋਹਣੇ।
ਹਾਂਜੀ, ਸਿਰਾ ਚੀਜ਼ ਹੈ ਜੀ, ਪੂਰੀ ਟੌਪ ਹੈ ਵੀਰੇ। ਇੱਕ ਆਹ ਬੈਗ ਆ ਗਿਆ ਵੀਰੇ, ਇਹ ਵੀ ਆਪਾਂ ਨੜਿੰਨਵੇਂ ਦੇ ਵਿੱਚ ਦੇਵਾਂਗੇ ਔਰ ਪੂਰੀ ਟੌਪ ਦੀਆਂ ਆਈਟਮਾਂ ਹੋਣਗੀਆਂ।